ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਤਮ ਸਮੇਂ ਕਰਤਾਰਪੁਰ ਵਿੱਚ ਹਿੰਦੂਆਂ ਤੇ ਮੁਸਲਮਾਨਾਂ ਦੇ ਵਿਚਕਾਰ ਝਗੜਾ ਹੋ ਗਿਆ। ਮੁਸਲਮਾਨ ਕਹਿਣ ਸਾਡਾ ਪੀਰ ਸੀ, ਵਲੀ ਅੱਲਾ ਸੀ, ਅਸੀਂ ਤੇ ਇਸ ਦੀ ਕਬਰ ਬਣਾਵਾਂਗੇ। ਹਿੰਦੂ ਕਹਿਣ ਲੱਗੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਮਾਤਾ ਤ੍ਰਿਪਤਾ ਦੀ ਕੁੱਖ ਤੋਂ ਜਨਮੇ, ਪਿਤਾ ਕਲਿਆਣ ਦਾਸ ਦੇ ਬੇਟੇ, ਬੇਦੀਆਂ ਦੇ ਘਰ ਵਿੱਚ ਪੈਦਾ ਹੋਏ ਤੇ ਬੇਦੀ ਕੁਲਭੂਸ਼ਣ ਨੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਅਸੀਂ ਤਾਂ ਇਸ ਦਾ ਦਾਹ ਸੰਸਕਾਰ ਕਰਾਂਗੇ। ਝਗੜਾ ਤਕਰਾਰ ਇਤਨਾ ਕੁ ਵੱਧ ਗਿਆ ਕਿ ਗੱਲ ਹਥਿਆਰਾਂ ਤੱਕ ਪਹੁੰਚ ਗਈ। ਲਾਠੀਆਂ ਚੁੱਕ ਲਈਆਂ ਗਈਆਂ, ਹਥਿਆਰ ਚੁੱਕ ਲਏ ਗਏ। ਕੋਈ ਸਿਆਣਾ ਮਨੁੱਖ ਆਇਆ ਤੇ ਕਹਿਣ ਲੱਗਾ, ਜਿਸ ਦੀ ਖਾਤਰ ਵਿਚਾਰ ਕਰਦਿਆਂ ਕਰਦਿਆਂ, ਤਕਰਾਰ ਕਰਦਿਆਂ ਕਰਦਿਆਂ ਤੁਸੀਂ ਹਥਿਆਰ ਚੁੱਕ ਲਏ ਨੇ, ਦੇਖੋ ਤੇ ਸਹੀ ਪਹਿਲੇ ਚਾਦਰ ਦੇ ਥੱਲੇ ਕੀ ਹੈ। ਸੋ ਪਿਆਰਿਓ, ਉਸ ਵੇਲੇ ਜਦੋਂ ਚਾਦਰ ਚੁੱਕੀ ਤੇ ਚਾਦਰ ਦੇ ਥੱਲੇ ਦੋ ਗੁਲਾਬ ਦੇ ਫੁੱਲ ਸੀ, ਹੋਰ ਕੁਛ ਵੀ ਨਹੀਂ ਸੀ। ਭਾਵ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ਼ਾਰਾ ਕਰ ਗਏ, ਮੈਂ ਤੇ ਇੱਕ ਮਹਿਕ ਸੀ, ਮੈਂ ਆਕਾਰ ਨਹੀਂ ਸੀ, ਮੈਂ ਇੱਕ ਖੁਸ਼ਬੂ ਸੀ, ਮੈਂ ਤੇ ਇੱਕ ਜੋਤ ਸੀ, ਸਰੀਰ ਨਹੀਂ ਸੀ। ਇਹ ਫੁੱਲ ਪਏ ਨੇ, ਮਹਿਕ ਤੇ ਚਲੀ ਗਈ, ਜੋ ਮਹਿਕ ਲੱਭਣੀ ਹੈ। ਪਤਾ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ? ਬਾਬਾ ਮੜ੍ਹੀ ਨਾ ਗੋਰ, ਗੁਰ ਅੰਗਦ ਕੇ ਹੀਏ ਮਾਹੇ, ਪੁੰਨ ਸਤ ਸੰਗਤ ਹੋਰ, ਨਿਸ ਦਿਨ ਬਸਬੋ ਮੈਂ ਕਰੋ। ਤੇ ਮਹਿਕ ਚਲੀ ਗਈ ਏ ਗੁਰੂ ਅੰਗਦ ਦੇਵ ਜੀ ਦੇ ਹਿਰਦੇ ਵਿੱਚ, ਸੰਗਤ ਵਿੱਚ, ਸ਼ਬਦ ਵਿੱਚ ਲੱਭਣਾ ਏ, ਉੱਥੋਂ ਲੱਭੋ। ਬਾਬਾ ਮੜ੍ਹੀਆਂ ਵਿੱਚ ਕੋਈ ਨਹੀਂ, ਕਬਰਾਂ ਵਿੱਚ ਕੋਈ ਨਹੀਂ। ਹਥਿਆਰ ਤੇ ਝੁਕ ਗਏ, ਲੇਕਿਨ ਵਿਚਾਰ ਚੱਲ ਰਹੀ ਸੀ। ਤਕਰਾਰ ਤੇ ਠੰਡੀ ਪੈ ਗਈ, ਪਰ ਵਿਚਾਰਾਂ ਦੀ ਜੰਗ ਅਜੇ ਵੀ ਜਾਰੀ ਸੀ। ਸੋ ਇਹਨਾਂ ਵਿਚਾਰਵਾਨਾਂ ਨੇ ਇਸ ਸਮੇਂ ਤੇ ਇਹ ਨਿਆਂ ਹੋਇਆ ਕਿ ਅਸੀਂ ਨਾਨਕ ਨੂੰ ਵੰਡਣਾ ਹੈ।
ਬੜਾ ਔਖਾ ਕੰਮ ਹੈ, ਵੰਡ ਨਹੀਂ ਸਕੇ, ਮਹਿਕ ਚਲੀ ਗਈ। ਹੁਣ ਗੁਰੂ ਨਾਨਕ ਦੀ ਚਾਦਰ ਨੂੰ ਵੰਡਦੇ ਹਾਂ, ਇਸ ਦੇ ਦੋ ਟੁਕੜੇ ਕਰਦੇ ਹਾਂ, ਇੱਕ ਮੁਸਲਮਾਨਾਂ ਨੂੰ ਦਿੱਤਾ ਜਾਵੇ ਤੇ ਇੱਕ ਹਿੰਦੂਆਂ ਨੂੰ ਦਿੱਤਾ ਜਾਵੇ। ਮਾਫ ਕਰਨਾ ਹੈ ਦੁਨੀਆ ਦੇ ਲੋਗੋ, ਗੁਰੂ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਸਾਰੀ ਦੁਨੀਆ ਦਾ ਭਰਮਣ ਕੀਤਾ, ਹਰ ਜਗ੍ਹਾ 'ਤੇ ਗਏ, ਹਰ ਜਗ੍ਹਾ 'ਤੇ ਉਹਨਾਂ ਦੇ ਸਿੱਖੀ ਸਿੱਖਿਆ ਗੁਰ ਵਿਚਾਰ, ਉਹਨਾਂ ਦੀ ਵਿਚਾਰ ਨਾਲ ਰਲਦੇ ਮਿਲਦੇ ਸਿੱਖ ਸਨ। ਪੜ੍ਹਨ ਲਿਖਣ ਵਾਲਿਆਂ ਦੇ ਵਾਰੇ ਵਾਰੇ ਜਾਈਏ, ਕਿਸ ਤਰੀਕੇ ਦੇ ਨਾਲ ਇਹ ਵੰਡੀ ਪਾਈ ਹੈ ਕਿ ਇੱਕ ਬੰਨੇ ਮੁਸਲਮਾਨ ਆ ਗਏ, ਇੱਕ ਬੰਨੇ ਹਿੰਦੂ ਆ ਗਏ। ਗੁਰੂ ਸਾਹਿਬ ਦੇ ਬਣਾਏ ਹੋਏ ਸਿੱਖ ਸੀ, ਉਹ ਕਿੱਧਰ ਚਲੇ ਗਏ? ਕੀ ਉਹ ਸਿੱਖ ਕੋਈ ਨਾ ਰਿਹਾ, ਜਾਂ ਗੁਰੂ ਨਾਨਕ ਸਾਹਿਬ ਤੋਂ ਸਿੱਖ ਕੋਈ ਬਣਿਆ ਹੀ ਨਹੀਂ, ਜਾਂ ਗੁਰੂ ਨਾਨਕ ਦੀ ਵਿਚਾਰਧਾਰਾ ਦੇ ਨਾਲ ਕੋਈ ਜੁੜਿਆ ਹੀ ਨਹੀਂ? ਖੈਰ, ਇਸ ਬੰਨੇ ਨਾ ਜਾਈਏ। ਔਰ ਅੱਗੇ ਜਿਸ ਤਰ੍ਹਾਂ ਕਰਤਾਰਪੁਰ ਵਿੱਚ ਚਾਦਰ ਦੇ ਦੋ ਟੁਕੜੇ ਕਰ ਦਿੱਤੇ ਗਏ, ਉਸੇ ਥਾਂ ਤੋਂ ਦੇਸ਼ ਦੀ ਵੀ ਦੋ ਟੁਕੜੇ ਹੋ ਗਏ। ਰਾਵੀ ਦਾ ਪਰਲਾ ਹਿੱਸਾ ਪਾਕਿਸਤਾਨ ਤੇ ਉਰਲਾ ਹਿੱਸਾ ਹਿੰਦੁਸਤਾਨ ਬਣ ਗਿਆ। ਐ ਮੂਰਖ, ਕਿਧਰੇ ਇਹ ਚਾਦਰ ਦੇ ਦੋ ਟੁਕੜੇ ਨਾ ਕਰਦੇ, ਇਹ ਦੇਸ਼ ਅੱਜ ਵੀ ਇੱਕ ਬਣਿਆ ਰਹਿਣਾ ਸੀ। ਮੁਸਲਮਾਨਾਂ ਨੇ ਉਸ ਚਾਦਰ ਦੀ ਰਾਵੀ ਦੇ ਕਿਨਾਰੇ ਕਬਰ ਬਣਾਈ, ਹਿੰਦੂਆਂ ਨੇ ਉਸ ਚਾਦਰ ਦਾ ਦਾਹ ਸੰਸਕਾਰ ਕਰਕੇ ਮੜ੍ਹੀ ਬਣਾ ਦਿੱਤੀ। ਇਹ ਗੱਲ ਰਾਵੀ ਨੂੰ ਚੰਗੀ ਨਹੀਂ ਲੱਗੀ ਤੇ ਰਾਤ ਨੂੰ ਰਾਵੀ ਦੇ ਪਾਣੀ ਵਿੱਚ ਹੜ੍ਹ ਆਇਆ, ਕਬਰ ਵੀ ਜਾਂਦੀ ਰਹੀ ਤੇ ਮੜ੍ਹੀ ਵੀ ਜਾਂਦੀ ਰਹੀ। ਰਾਵੀ ਕਬਰ ਵੀ ਬਹਾ ਕੇ ਲੈ ਗਈ, ਰਾਵੀ ਮੜ੍ਹੀ ਵੀ ਬਹਾ ਕੇ ਲੈ ਗਈ, ਪਰ ਸਿੱਖਾਂ ਵੱਲੋਂ ਬਣਾਇਆ ਹੋਇਆ ਜੋ ਗੁਰੂ ਅਸਥਾਨ ਹੈ ਉਹ ਪਿਆਰਿਓ ਅੱਜ ਵੀ ਕਾਇਮ ਹੈ। ਅੱਜ ਵੀ ਦੁਨੀਆ ਉੱਥੇ ਸਜਦਾ ਕਰਦੀ ਹੈ, ਅੱਜ ਵੀ ਦੁਨੀਆ ਉੱਥੇ ਜਾ ਕੇ ਆਪਾ ਭਾਵ ਨਿਛਾਵਰ ਕਰਦੀ ਹੈ ਔਰ ਉਹ ਗੁਰੂ ਦੀਆਂ ਸਿੱਖਿਆਵਾਂ 'ਤੇ ਚੱਲਦੀ ਹੈ। ਸੋ ਇਹ ਸੀ ਪਿਆਰਿਓ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਅਖੀਰੀ ਸਮੇਂ ਦਾ ਦ੍ਰਿਸ਼ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਸ ਹੈ ਆਪ ਜੀ ਇਸ ਵਿਚਾਰ ਨੂੰ ਹਿਰਦੇ ਵਿੱਚ ਵਸਾਵੋਗੇ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।